ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕਿਸਾਨਾਂ ਨੂੰ ਝਟਕਾ ਦੇਣ ਵਾਲੀ ਸਾਹਮਣੇ ਆ ਰਹੀ ਆ। ਸੁਪਰੀਮ ਕੋਰਟ ਦਾ ਫੈਸਲਾ ਆ ਚੁੱਕਿਆ। ਸੁਪਰੀਮ ਕੋਰਟ ਦੇ ਵੱਲੋਂ ਤਲਖ ਟਿੱਪਣੀਆਂ ਕਰ ਦਿੱਤੀਆਂ। ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਦੇ ਉੱਤੇ ਬੈਠੇ ਨੇ, ਅੱਜ ਤੇਤੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਮਰਨ ਵਰਤ। ਤਾਂ ਹੁਣ ਸੁਪਰੀਮ ਕੋਰਟ ਦੇ ਵੱਲੋਂ ਤਲਖ ਟਿੱਪਣੀਆਂ ਕਰਦੇ ਕਿਹਾ ਕਿ ਇਸ ਤਰੀਕੇ ਦੇ ਨਾਲ ਅੰਦੋਲਨ ਦੇ ਵਿੱਚ ਬੈਠਣਾ, ਹਸਪਤਾਲ ਦੇ ਵਿੱਚ ਨਾ ਜਾਣਾ ਖੁਦਕੁਸ਼ੀ ਨੂੰ ਉਕਸਾਉਣ ਵਰਗਾ ਆ। ਤੇ ਨਾਲ ਹੀ ਸੁਪਰੀਮ ਕੋਰਟ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਲੱਗਦਾ ਜਗਜੀਤ ਸਿੰਘ ਡੱਲੇਵਾਲ ਤੇ ਦਬਾਅ ਬਣਾਇਆ ਜਾ ਰਿਹਾ। ਪੰਜਾਬ ਸਰਕਾਰ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਸੀ, ਪਰ ਪੰਜਾਬ ਸਰਕਾਰ ਦੇ ਉਸ ਪੱਖ ਤੋਂ ਵੀ ਸੁਪਰੀਮ ਕੋਰਟ ਸੰਤੁਸ਼ਟ ਨਹੀਂ ਹੈ। ਸੁਪਰੀਮ ਕੋਰਟ ਦੇ ਵੱਲੋਂ ਅੱਜ ਤਲਖ ਟਿੱਪਣੀਆਂ ਕਰਦਿਆਂ ਹੋਇਆਂ ਇਹ ਵੀ ਗੱਲ ਪੰਜਾਬ ਸਰਕਾਰ ਨੂੰ ਕਹਿ ਦਿੱਤੀ ਗਈ ਆ, ਜੇਕਰ ਕੋਈ ਮਦਦ ਦੀ ਲੋੜ ਆ ਤਾਂ ਕੇਂਦਰ ਤੋਂ ਮਦਦ ਲੈ ਲਵੇ ਪੰਜਾਬ ਸਰਕਾਰ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ। ਹਸਪਤਾਲ ਦੇ ਵਿੱਚ ਦਾਖਲ ਨਾ ਕਰਵਾਉਣਾ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਵਿਗੜਨਾ ਇਹ ਚਿੰਤਾ ਦਾ ਵਿਸ਼ਾ ਆ। ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਅੱਜ ਤੇਤੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਪਰ ਇਸ ਵਿਚਾਲੇ ਹੁਣ ਕਿਸਾਨਾਂ ਨੂੰ ਵੱਡਾ ਝਟਕਾ ਦਿੱਤਾ ਸੁਪਰੀਮ ਕੋਰਟ ਦੇ ਵੱਲੋਂ। ਕਹਿ ਦਿੱਤਾ ਗਿਆ ਕਿ ਜਗਜੀਤ ਡੱਲੇਵਾਲ ਤੇ ਲੱਗਦਾ ਦਬਾਅ ਬਣਾਇਆ ਜਾ ਰਿਹਾ, ਪਰ ਇਸ ਦੇ ਉੱਤੇ ਹੁਣ ਡੱਲੇਵਾਲ ਦਾ ਪ੍ਰਤੀਕਰਮ ਕੀ ਆਉਂਦਾ ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਹੁਣ ਪੰਜਾਬ ਸਰਕਾਰ ਨੂੰ ਜੋ ਸੁਪਰੀਮ ਕੋਰਟ ਨੇ ਝਾੜ ਪਾਈ ਹੈ, ਇਸ ਤੋਂ ਬਾਅਦ ਪੰਜਾਬ ਸਰਕਾਰ ਪ੍ਰਸ਼ਾਸਨ ਜਗਜੀਤ ਸਿੰਘ ਡੱਲੇਵਾਲ ਨੂੰ ਕੀ ਜ਼ਬਰਦਸਤੀ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਣਗੇ, ਕਿਉਂਕਿ ਇੱਕ ਵਾਰ ਪਹਿਲਾਂ ਵੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਸੀ। ਪਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਇਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਲਿਜਾਣਾ ਮੁਮਕਿਨ ਨਹੀਂ ਹੈ। ਕਿ ਜੋ ਜਗਜੀਤ ਸਿੰਘ ਡੱਲੇਵਾਲ ਦੇ ਹੁਣ ਪਹਿਰਾ ਲਗਾ ਦਿੱਤਾ, ਨੌਜਵਾਨ ਦਿਨ ਰਾਤ ਉੱਥੇ ਪਹਿਰੇ ਤੇ ਡਟੇ ਹੋਏ ਨੇ, ਟਰਾਲੀਆਂ ਵੈਲਡ ਕਰ ਦਿੱਤੀਆਂ ਗਈਆਂ ਇੱਕ ਦੂਜੀ ਦੇ ਨਾਲ। ਨੌਜਵਾਨ ਕਹਿ ਰਹੇ ਨੇ ਕਿ ਹੁਣ ਜਗਜੀਤ ਡੱਲੇਵਾਲ ਨੂੰ ਅਸੀਂ ਹੱਥ ਨਹੀਂ ਲਾਣ ਦੇਵਾਂਗੇ। ਤਾਂ ਦੇਰ ਰਾਤ ਵੀ ਨੌਜਵਾਨ ਡਟੇ ਰਹੇ, ਪਰ ਸੁਪਰੀਮ ਕੋਰਟ ਦੇ ਇਸ ਫੈਸਲੇ ਤੋਂ ਬਾਅਦ, ਇਸ ਹੁਕਮ ਤੋਂ ਬਾਅਦ ਤਾਂ ਹੁਣ ਕਿਸਾਨਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਹੈ ਕਿ ਜਗਜੀਤ ਡੱਲੇਵਾਲ ਨੂੰ ਪ੍ਰਸ਼ਾਸਨ ਫੋਰਸ ਦੀ ਮਦਦ ਦੇ ਨਾਲ ਜਾਂ ਕਿਸੇ ਤਰੀਕੇ ਦੇ ਨਾਲ ਚੱਕ ਸਕਦਾ। ਤਾਂ ਕਿਸਾਨਾਂ ਦੀ ਚਿੰਤਾ ਵੀ ਵੱਧ ਜਾਵੇਗੀ, ਰਾਤਾਂ ਦੀ ਨੀਂਦ ਵੀ ਉੱਡ ਜਾਵੇਗੀ ਹੁਣ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਸੁਪਰੀਮ ਕੋਰਟ ਸਿਹਤ ਦੀ ਚਿੰਤਾ ਕਰ ਰਿਹਾ। ਤਾਂ ਹੁਣ ਨੌਜਵਾਨ ਜੋ ਰਾਤ ਡਟੇ ਹੋਏ ਸੀ, ਇੱਕ ਵਾਰ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾ ਦਿੰਦੇ ਆ ਦੁਬਾਰਾ ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪ੍ਰਸ਼ਾਸਨ ਕਿਸੇ ਭੁਲੇਖੇ 'ਚ ਨਾ ਰਹਿ ਜੇ ਵੀ ਕੇ ਸੁੱਕਾ ਹੀ ਮੁੜ ਜੂਗਾ। ਕਿਸਾਨ ਸਾਡੇ ਤਿਆਰ ਬਰ ਤਿਆਰ ਹੈ।
ਕਿਹੜਾ ਨਾਕਾ ਬੋਲਿਓ ਤੁਸੀਂ, ਬੋਲੋ ਜੀ। ਕਿਹੜਾ ਕਿਹੜੀ ਜਥੇਬੰਦੀ ਦੇ ਨਾਕੇ?
ਇਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਥੇਬੰਦੀ ਵੱਲੋਂ ਜੀ ਬਠਿੰਡਾ ਅ, ਜ਼ਿਲ੍ਹੇ ਦਾ ਨਾਕਾ ਚੱਲ ਰਿਹਾ ਹੈ। ਸੋ ਅਸੀਂ ਇੱਥੇ ਜਿਹੜੇ ਨਾਕੇ ਦੇ ਵਿੱਚ ਖੜੇ ਆ, ਸਾਰੇ ਸਿੰਘ ਤਾਇਨਾਤ ਹੈ। ਅਸੀਂ ਇਹ ਗੱਲ ਕਹਿੰਦੇ ਆ ਕਿ ਪ੍ਰਸ਼ਾਸਨ ਭੁਲੇਖੇ 'ਚ ਨਾ ਰਹੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਕਹਿੰਦੇ ਅਸੀਂ ਲੈ ਕੇ ਜਾਣਾ, ਇੱਥੋਂ ਸਾਡੀਆਂ ਲਾਸ਼ਾਂ ਉੱਤੋਂ ਦੀ ਟੱਪ ਸਕਦੇ ਆ, ਲੰਘਣ ਨਹੀਂ ਦੇਵਾਂਗੇ। ਡਟੇ ਹੋਏ ਆ, ਡਟੇ ਰਹਾਂਗੇ। ਸਰਦਾਰ ਗੱਲਾਂ ਮੰਨੇ ਸਰਕਾਰ, ਜਿਹੜੀਆਂ ਸਾਡੀਆਂ ਮੰਗਾਂ ਮੰਨੇ, ਇੱਧਰ ਨਾ ਜਾਵੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਲੈ ਕੇ ਜਾਣਾ ਜੀ, ਇਹ ਲਿਜਾਣ ਨਹੀਂ ਦੇਵਾਂਗੇ। ਡਟੇ ਆ ਸਿੰਘ ਸਾਰੇ, ਚੌਵੀ ਘੰਟੇ ਨਾਲ ਤੈਨਾਤ ਰਹਿੰਦੇ ਆ, ਸਾਰੀ ਰਾਤ ਜਾਗਦੇ ਰਹਿੰਦੇ ਆ। ਇਸ ਨਾਕੇ ਤੇ ਪੱਕੇ ਡਟੇ ਖੜੇ ਆ, ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਇੱਕ ਇੰਚ ਵੀ ਸਟੇਜ ਦੇ ਨੇੜੇ ਨਹੀਂ ਜਾਣ ਦੇਵਾਂਗੇ। ਪਹਿਲਾਂ ਜੇ ਕੋਈ ਆ ਪ੍ਰਸ਼ਾਸਨ ਆਊਗਾ, ਸਾਡੇ ਕੋਲੇ ਆਊਗਾ, ਸਟੇਜ ਤੇ ਅਸੀਂ ਸਾਨੂੰ ਮਾਰ ਕੇ ਲੰਘ ਸਕਦਾ, ਪਰ ਇੱਥੋਂ ਨਹੀਂ ਲੰਘਣ ਦੇਵਾਂਗੇ ਜੀ।
ਸਾਡਾ ਇੱਕ
ਜਿੰਦਾਬਾਦ।
ਬੋਲੇ ਸੋ ਨਿਹਾਲ। ਆ ਜੀ ਨੇੜੇ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤਕਰੀਬਨ ਢਾਈ ਪੌਣੇ ਤਿੰਨ ਵਜੇ ਦਾ ਸਮਾਂ ਹੈ। ਵਰਦੇ ਮੀਂਹ ਦੇ ਵਿੱਚ ਸਾਡੇ ਯੋਧਿਆਂ ਦਾ ਜਜ਼ਬਾ ਦੇਖਣ ਯੋਗ ਹੈ। ਯੋਧੇ ਡਟੇ ਹੋਏ ਆ, ਹਰੀ ਸਿੰਘ ਨਲੂਏ ਦੇ ਵਾਰਸ ਆ, ਕਿਉਂਕਿ ਸਾਡਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਅੱਜ ਤੇਤੀਵਾਂ ਦਿਨ ਹੋ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਤੇ ਸਰਕਾਰ, ਪੰਜਾਬ ਸਰਕਾਰ ਨੇ ਬੜੀ ਹਰਾਮੀ ਧਾਰੀ ਹੋਈ ਹੈ। ਉਥੋਂ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਡੱਲੇਵਾਲ ਸਾਹਿਬ ਦਾ ਇਲਾਜ ਕਰਨ ਵਾਸਤੇ ਇੱਥੋਂ ਉਹਨਾਂ ਨੂੰ ਲੈ ਕੇ ਜਾਓ, ਤੇ ਪੰਜਾਬ ਸਰਕਾਰ ਮੁਲਾਕਾਤਾਂ ਕਰਨ ਤਾਂ ਇੱਥੇ ਆ ਰਹੀ ਹੈ। ਡੱਲੇਵਾਲ ਸਾਹਿਬ ਨੂੰ ਕਹਿ ਰਹੇ ਆ ਵੀ ਆਪਣਾ ਮਰਨ ਵਰਤ ਖੋਲੋ। ਆਪਣਾ ਜੋ ਫਰਜ਼ ਨਹੀਂ ਨਿਭਾ ਰਹੇ, ਉਹ ਆਪਦਾ ਫਰਜ਼ ਨਿਭਾਉਣ। ਡੱਲੇਵਾਲ ਸਾਹਿਬ ਨੂੰ ਇਹ ਕਹਿਣ ਦੀ ਬਜਾਏ ਕੇਂਦਰ ਦੇ ਨਾਲ ਮੱਥਾ ਲਾ ਕੇ, ਇੱਕ ਵਾਰ ਕੇਜਰੀਵਾਲ ਤੇ ਜਦੋਂ ਪਰਚਾ ਹੋਇਆ ਸੀ, ਉਸ ਦਾ ਪੂਰੀ ਪੰਜਾਬ ਸਰਕਾਰ ਉੱਥੇ ਦਿੱਲੀ ਜਾ ਕੇ ਧਰਨਿਆਂ ਦੇ ਉੱਤੇ ਬਹਿ ਗਈ ਸੀ। ਹੁਣ ਸਾਡੀਆਂ ਹੱਕੀ ਮੰਗਾਂ ਦੇ ਲਈ ਸਾਡਾ ਇੱਕ ਆਗੂ ਮਰਨ ਕਿਨਾਰੇ ਪਿਆ, ਤੇ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ, ਪੰਜਾਬ ਦੀ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਦੀਆਂ ਇਹ ਮੰਗਾਂ ਨੇ, ਇਹਨਾਂ ਲਈ ਸਰਕਾਰ ਸੀਰੀਅਸ ਨਹੀਂ ਹੋ ਰਹੀ, ਤੇ ਅਸੀਂ ਇੱਥੇ ਡਟੇ ਹੋਏ ਆ। ਅਸੀਂ ਆਪਦੇ ਹੱਕ ਲੈ ਕੇ ਜਾਵਾਂਗੇ। ਜੇਕਰ ਸਰਕਾਰ ਇੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੀ ਤਰ੍ਹਾਂ ਚੱਕਣ ਦੇ ਲਈ ਆਉਂਦੀ ਹੈ, ਤਾਂ ਅਸੀਂ ਉਸ ਲਈ ਤਿਆਰ ਬਰ ਤਿਆਰ ਹਾਂ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਵਲੰਟੀਅਰ ਹਰੇਕ ਨਾਕੇ ਦੇ ਉੱਤੇ ਖੜੇ ਹੋਏ ਆ, ਹੱਥਾਂ ਦੇ ਵਿੱਚ ਡਾਂਗਾਂ ਨੇ, ਤੇ ਇੱਥੇ ਜੇ ਸਰਕਾਰ ਆਊਗੀ ਤਾਂ ਇੱਥੇ ਘਮਸਾਨ ਦਾ ਯੁੱਧ ਹੋਵੇਗਾ। ਸਾਡੀਆਂ ਲਾਸ਼ਾਂ ਦੇ ਉੱਤੋਂ ਲੰਘ ਕੇ ਡੱਲੇਵਾਲ ਸਾਹਿਬ ਤੱਕ ਕੋਈ ਪਹੁੰਚ ਸਕਦਾ, ਉਦੋਂ ਪਹਿਲਾਂ ਕੋਈ ਜਾ ਨਹੀਂ ਸਕਦਾ। ਮੀਂਹ ਦੇ ਵਿੱਚ ਵੀ ਸਾਡੇ ਯੋਧਿਆਂ ਦੇ ਜਜ਼ਬੇ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਇੱਥੇ ਡਟੇ ਹੋਏ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।